ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਚੜ੍ਹਦੀ ਕਲਾ ਵਿੱਚੋਂ। ਪਹਿਲਾਂ ਤਾਂ ਲੋਹੜੀ ਦੀਆਂ, ਮਾਘੀ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਅੱਜ ਫਿਰ ਛੋਟੀ ਜਿਹੀ ਵੀਡੀਓ ਬਣਾਉਣ ਜਾ ਰਹੇ ਹਾਂ ਕੱਪੜਿਆਂ ਦੀ। ਕੱਲ੍ਹ ਲਾਈਵ ਵੀ ਕੀਤਾ ਸੀ, ਕਾਫੀ ਭੈਣਾਂ ਨਹੀਂ ਆਈਆਂ ਹੈਗੀਆਂ, ਤਾਂ ਉਹਦੇ ਕਰਕੇ ਵੀਡੀਓ ਛੋਟੀ ਜਿਹੀ ਬਣਾਵਾਂਗੇ। ਤੇ ਆ ਪਹਿਲਾ ਸੂਟ ਆ ਜਿਹੜਾ ਆਪਣੇ ਕੋਲੇ, ਇਹਦੇ ਵਿੱਚ ਦੋ ਕਲਰ ਨੇ ਜੀ। ਇੱਕ ਹੈਗਾ ਵਾ ਫਰੋਜ਼ੀ ਡਾਰਕ, ਆਹ ਦੁਪੱਟਾ ਵਾ ਇਹਦਾ, ਇਦਾਂ ਦੁਪੱਟਾ ਬਣਿਆ ਹੋਇਆ, ਇੱਧਰਲਾ ਪਾਸਾ ਸੀ ਇਦਾਂ ਬਣਿਆ ਹੋਇਆ ਦੁਪੱਟਾ। ਜੇ ਤੁਸੀਂ ਕਿਸੇ ਨੇ ਵੀ ਵਰਤ ਲਈ, ਵਰਤਾਂ ਤੋਂ ਪਹਿਲਾਂ ਆਪਣੇ ਲਈ ਜਾਂ ਕੋਈ ਦਿਨ ਤਿਉਹਾਰ ਲਈ ਆਪਣਾ ਸੂਟ ਬਣਾ ਕੇ ਰੱਖਣਾ ਵਾ ਤਾਂ ਤੀਆਂ ਲਈ, ਤਾਂ ਤੁਸੀਂ ਆਪਣਾ ਨਾਪ ਭੇਜ ਕੇ ਬਣਵਾ ਸਕਦੇ ਹੋ। ਇਦਾਂ ਇਹਦਾ ਪੱਲਾ ਬਣਿਆ ਹੋਇਆ, ਬਾਹਾਂ ਤੇ ਵੀ ਕੰਮ ਆਊਗਾ। ਤੇ ਸਲਵਾਰ ਹੈਗੀ ਆ ਜਿਹੜੀ ਉਹ ਪਲੇਨ ਆ। ਤੇ ਨਾਪ ਦੇ ਕੇ ਤੁਸੀਂ ਬਣਵਾ ਸਕਦੇ ਆ। ਇਹ ਚ ਰੰਗ ਹੈਗੇ ਨੇ ਜੀ ਦੋ, ਫਰੋਜ਼ੀ ਤੇ ਹੈਗਾ ਜੀ ਰਾਣੀ ਸ਼ੇਡ। ਆਹ ਲਓ, ਇੱਕ ਇਹ ਰੰਗ ਆ। ਮਾੜਾ ਜਿਹਾ
ਅੱਛਾ, ਓਕੇ।
ਜੀ ਦੋ ਰੰਗ ਨੇ, ਇੱਕ ਤਾਂ ਹੈਗਾ ਪਰਪਲ, ਲਵੈਂਡਰ ਕਲਰ ਆ। ਇਹ ਦੋਨਾਂ ਦੇ ਪਿੱਛੇ ਹੀ ਇੱਧਰ ਅੱਗੇਲੇ ਪੱਲੇ ਤੇ ਤੇ ਪਿਛਲੇ ਪੱਲੇ ਤੇ ਡਿਜ਼ਾਈਨ ਸੇਮ ਆ। ਪੂਰਾ ਹੈਗਾ ਜੀ ਫੁੱਲ ਪਾਰਟੀ ਵੇਅਰ ਸੂਟ ਆ। ਤੁਸੀਂ ਇਹਦੇ ਨਾਲ ਜਿਹੜਾ ਵੀ ਕਹੋਗੇ ਦੁਪੱਟਾ ਰੈਡੀ ਹੋ ਜਾਊਗਾ। ਇਹ 2.5 ਮੀਟਰ ਸਲਵਾਰ ਦਾ ਕੱਪੜਾ, 3 ਮੀਟਰ ਸੌਰੀ, ਤੇ 2.5 ਮੀਟਰ ਹੈਗੀ ਆ ਸ਼ਰਟ। ਸਲਵਾਰ ਬਣਾਉਣੀ ਆ ਜਾਂ ਤੁਸੀਂ ਕਹਿੰਦੇ ਨੇ ਕਿ ਪਲਾਜ਼ੋ ਬਣਾਉਣੀ ਆ, ਉਹ ਤੁਸੀਂ ਨਾਪ ਦੱਸ ਕੇ ਬਣਾ ਸਕਦੇ ਆ। ਤੇ ਇਹਦੇ ਚ ਰੰਗ ਹੈਗਾ ਇੱਕ ਆਹ ਵਾਲਾ। ਇੰਡੀਆ ਤੋਂ ਇੰਡੀਆ ਭਜਵਾਉਣਾ ਵਾ ਤਾਂ ਇੰਡੀਆ ਤੋਂ ਇੰਡੀਆ ਦੇ ਪ੍ਰਾਈਸ ਦੇ ਹਿਸਾਬ ਨਾਲ ਹੀ ਇੱਥੋਂ ਵੀ ਭੇਜਿਆ ਜਾਊਗਾ। ਤੇ ਜੇ ਇੱਥੇ ਚਾਹੀਦਾ ਤੁਹਾਨੂੰ ਅਨਸਟਿਚ ਦਾ ਪ੍ਰਾਈਸ ਪੁੱਛ ਸਕਦੇ ਆ, ਤੇ ਤੁਸੀਂ ਇਹ ਸਟਿਚ ਕਰਵਾ ਕੇ ਲੈਣਾ, ਇਹਦੇ 'ਚ ਟਾਪਕਾ ਦੀ ਲਾਈਨਿੰਗ ਲੱਗੂਗੀ ਸਲਵਾਰ ਤੇ ਵੀ ਤੇ ਸ਼ਰਟ ਤੇ ਵੀ, ਫਿਰ ਉਸ ਪ੍ਰਾਈਸ ਦੇ ਹਿਸਾਬ ਨਾਲ ਫਿਰ ਤੁਹਾਨੂੰ ਸਿਲਾਈ ਦਾ ਪ੍ਰਾਈਸ ਵੀ ਦੱਸਿਆ ਜਾਊਗਾ। ਇਹ ਦੋ ਸੂਟ ਨੇ ਜੀ, ਦੋਨਾਂ ਦੇ ਅੱਗੇ ਪਿੱਛੇ ਡਿਜ਼ਾਈਨ ਆ, ਬਹੁਤ ਹੈਵੀ ਵਰਕ ਕੀਤਾ ਹੋਇਆ। ਆਹ ਪਿੱਛੇ ਫਿਨਿਸ਼ਿੰਗ ਵੀ ਬਹੁਤ ਸੋਹਣੀ ਆਈ, ਨਹੀਂ ਹੈਗਾ ਕਿ ਧਾਗੇ ਖਿੰਡੇ ਹੁੰਦੇ ਨੇ। ਆਹ ਹੈਗੀ ਆ ਪੂਰੀ ਜਿਹੜੀ ਹੈਗੀ ਆ ਪਿਛਲੇ ਪੱਲੇ ਦੀ ਜਿਹੜੀ ਅੰਦਰਲੇ ਦੀ ਹੈਗੀ ਆ ਫਿਨਿਸ਼ਿੰਗ। ਇਸ ਤੋਂ ਬਾਅਦ ਹੈਗਾ ਜੀ ਆਹ ਵਾਲਾ golden colour, cream skin shade ਕਹਿੰਦੇ ਨੇ। ਜੀ, ਇਹ ਵੀ ਬਹੁਤ ਸੋਹਣਾ ਵਾ। ਇਹ ਸ਼ਰਟ ਦਾ ਕੱਪੜਾ ਜੀ, ਫੁੱਲ ਵਰਕ ਕੀਤਾ ਹੋਇਆ, ਜਰੀ ਵਰਕ ਆ ਸਾਰੇ ਤੇ, ਸਿੱਪੀ ਵਰਕ ਆ, ਨਲਕੀ ਆ। ਤੇ ਆਹ ਹੈਗਾ ਪਿਛਲਾ ਪੱਲਾ। ਇਹ ਵੀ 2.5 ਮੀਟਰ ਜਿਹੜਾ ਹੈਗਾ ਵਾ ਦਾ ਵਾ ਕਮੀਜ਼ ਦਾ। ਇਹਦੇ ਤੇ ਤੁਸੀਂ ਕੋਈ ਵੀ ਕਲਰ ਡਾਈ ਕਰਵਾਉਣਾ, ਡਾਈ ਵੀ ਕਰਵਾ ਸਕਦੇ ਆ। ਜੇ ਇਦਾਂ ਹੀ ਬਣਵਾਉਣਾ ਤੇ ਇਦਾਂ ਵੀ। ਆ ਸਲਵਾਰ ਆ ਜੀ, ਤੇ ਦੁਪੱਟਾ ਵੀ ਇਹਦੇ ਨਾਲ ਗੋਲਡਨ ਕਲਰ ਦਾ ਹੀ ਲੱਗੂਗਾ। ਤੇ ਉਸ ਤੋਂ ਬਾਅਦ ਹੈਗਾ ਜੀ ਇੱਕ ਬਹੁਤ ਸੋਹਣਾ ਵਾਈਟ ਕਲਰ ਦਾ ਸੂਟ ਆ। ਇਹ ਵਾਈਟ 'ਚ ਹੀ ਰਹੂਗਾ, ਚਨੌਨ ਦਾ ਦੁਪੱਟਾ ਜੇ ਨਾਲ ਲਾਉਣਾ ਤਾਂ ਤੁਸੀਂ ਇਹਦੇ ਨਾਲ ਚਨੌਨ ਦਾ ਦੁਪੱਟਾ। ਇਹ ਹੈਗਾ ਜਾਰਜੱਟ ਸਟੱਫ ਦੇ ਉੱਤੇ, ਬਹੁਤ ਸੋਹਣਾ ਵਰਕ ਹੈ ਇਹ ਵੀ। ਆ ਅਗਲਾ ਪੱਲਾ ਆ ਹੈਗਾ ਜਿਹੜਾ ਹੈਗਾ ਅੰਦਰ ਦਾ ਪੱਲਾ, ਤੇ ਬੈਕ ਤੇ ਵੀ ਉਦਾਂ ਹੀ ਕੰਮ ਆ। ਤੇ ਨਾਲ ਹੈਗੀ ਹੈ ਜੀ ਇਹਦੇ ਆਹ ਜਾਰਜੱਟ ਦੀ ਸਲਵਾਰ ਆ ਤੇ ਨਾਲ ਸੇਮ ਦੁਪੱਟਾ ਹੋਊਗਾ। ਤੇ ਇਹ ਸੀਗਾ ਜੀ, ਇੱਕ ਹੈਗਾ ਵਾਈਟ ਸੂਟ ਆ ਵੀ। ਬਾਕੀ ਸਿਰਫ ਥੋੜੇ ਥੋੜੇ ਕੱਪੜੇ ਹਰ ਰੋਜ਼ ਇੱਕ ਦੋ ਵੀਡੀਓ ਪਾ ਦਿਆ ਕਰਾਂਗੇ, ਕਿਉਂਕਿ ਇਕੱਠੇ ਦਿਖਾਉਣੇ ਥੋੜੇ ਜਿਹੇ ਔਖੇ ਹੋ ਜਾਂਦੇ ਆ, ਵੀਡੀਓ ਲੰਬੀਆਂ ਹੋ ਜਾਂਦੀਆਂ ਨੇ। ਇਹ ਵੀ ਬਹੁਤ ਸੋਹਣਾ ਇਹ ਸ਼ਰਟ ਆ ਜੀ ਤੇ ਇਹ ਸਲਵਾਰ ਆ ਤੇ ਨਾਲ ਹੀ ਵਾਈਟ ਕਲਰ ਦਾ ਦੁਪੱਟਾ ਆਊਗਾ। ਦੁਪੱਟੇ ਤੇ ਵੀ ਲੈਸ ਵਗੈਰਾ ਲਾ ਕੇ ਸਾਰੀ ਫਿਨਿਸ਼ਿੰਗ ਦਿੱਤੀ ਹੋਈ ਹੈ। ਤੇ ਉਸ ਤੋਂ ਬਾਅਦ ਇੱਕ ਸੂਟ ਰਹਿ ਗਿਆ ਜੀ ਆਹ ਵਾਲਾ, ਇਦਾਂ ਦਾ ਹੈਗਾ ਇਹ ਦੁਪੱਟਾ, ਬਹੁਤ ਸੋਹਣਾ ਦੁਪੱਟਾ ਵਾ। ਦੁਪੱਟੇ ਤੇ ਵੀ ਪੇਂਟ ਕਰਕੇ ਵੀ ਉੱਪਰੋਂ ਸਾਰਾ ਉਦਾਂ ਕੰਮ ਕੀਤਾ ਹੋਇਆ। ਇਹ ਪਿਸਤਾ ਕਲਰ ਦੇ ਵਿੱਚ ਆ ਜੀ। ਹੁਣ ਫਿਲਟਰ ਕੋਈ ਨਹੀਂ ਲਾਇਆਗਾ ਤੇ ਲਾਈਟਾਂ ਦਾ ਮਾੜਾ ਜਿਹਾ ਚਾਨਣਾ ਤੇ ਦਿਨ ਦਾ ਹੀ ਚਾਨਣਾ। ਤੇ ਆਹ ਹੈਗੀ ਇਹਦੀ ਸ਼ਰਟ, ਨਾਲ ਪਲੇਨ ਆਊਗੀ ਸਲਵਾਰ। ਆ ਲਓ ਜੀ, ਪਾਰਟੀ ਵੇਅਰ ਸੂਟ ਆ। ਆਪਣੇ ਲਈ ਲੈਣਾ ਤੁਸੀਂ, ਮੰਮੀ ਲਈ ਤਿਆਰ ਕਰਵਾਉਣਾ ਤੁਸੀਂ ਨਾਪ ਦੇ ਕੇ। ਆਹ ਕੰਮ ਜਿਹੜਾ ਬਾਹਾਂ ਤੇ ਆਊਗਾ। ਲੰਬਾਈ ਤੁਸੀਂ ਆਪਦੇ ਹਿਸਾਬ ਨਾਲ ਰਖਾ ਸਕਦੇ ਹੋ, ਕਿਉਂਕਿ ਉੱਪਰੋਂ ਕੱਢ ਹੋ ਜਾਣੀ ਹੈਗੀ ਲੰਬਾਈ, ਵੀ ਜ਼ਿਆਦਾ ਲੰਬਾਈ ਨਹੀਂ ਜਾਊਗੀ। ਕਈਆਂ ਦੇ ਉੱਪਰ ਗਲਾ ਬਣਿਆ ਹੁੰਦਾ ਤੇ ਥੱਲੋਂ ਪੱਲਾ, ਤੇ ਫਿਰ ਗਲਾ ਕੱਟ ਨਹੀਂ ਹੁੰਦਾ ਨਾ ਥੱਲੋਂ ਪੱਲਾ, ਤੇ ਉਹ ਫਿਰ ਉਹ ਲੈਂਥ ਥੋੜੀ ਜਿਹੀ ਵੱਧ ਜਾਂਦੀ ਹੈ। ਇੱਦਾਂ ਦਾ ਸੂਟ ਆ ਤੇ ਆ ਹੈਗਾ ਦੁਪੱਟਾ। ਤੇ ਬਾਕੀ ਆਪਣੇ ਕੋਲੇ ਸੂਟ ਹੈਗੇ ਨੇ ਜੀ ਖੀਨ ਖਾਬ ਦੇ। ਆਲ ਓਵਰ ਸੂਟ ਬਣਵਾਉਣਾ ਤਾਂ ਵੀ ਬਣਵਾ ਸਕਦੇ ਆ 5 ਮੀਟਰ ਦਾ ਜੀ। ਤੇ ਤੁਸੀਂ ਕੰਟਰਾਸਟ ਦੇ ਨਾਲ ਜਿਵੇਂ ਹੁਣ ਪਲੇਨ ਸਲਵਾਰ ਲਾਉਣੀ ਆ, ਕੱਲੀ ਕੁੜਤੀ ਆ ਬਣਾਉਣੀ ਆ ਤਾਂ ਉਹ ਵੀ ਬਣ ਜੂਗੀ। ਇਹਦੇ ਵਿੱਚ 4 ਰੰਗ ਨੇ। ਦੁਪੱਟੇ ਤੁਸੀਂ ਦੱਸ ਕੇ ਤਿਆਰ ਕਰਾ ਸਕਦੇ ਹੋ ਵੀ ਸਾਨੂੰ ਕਾਹਦਾ ਦੁਪੱਟਾ ਕਿਹੜਾ ਨਾਲ ਚਾਹੀਦਾ ਵਾ, ਪਲੇਨ ਚਾਹੀਦਾ ਜਾਂ ਤੁਹਾਨੂੰ ਕੋਈ ਡਾਈ ਉਸ ਹਿਸਾਬ ਨਾਲ ਕਰਾਇਆ ਹੋਵੇ, ਜਿਵੇਂ ਟਾਈ ਐਂਡ ਡਾਈ ਦਾ ਬੋਲ ਦਿੰਦੇ ਆ। 3-4 ਰੰਗ ਨੇ ਜੀ ਇਹਦੇ ਵਿੱਚ, 5-5 ਮੀਟਰ ਆ, ਪੂਰਾ ਫੁੱਲ ਸੂਟ ਵੀ ਬਣ ਜੂਗਾ। ਇੱਦਾਂ ਹੈਗੀ ਬੈਕ ਸਾਈਡ ਇਹਦੀ, ਬਹੁਤ ਸੋਹਣਾ ਕੱਪੜਾ। 5 ਮੀਟਰ ਤੁਸੀਂ ਪਲਾਜ਼ੋ ਦੇ ਨਾਲ ਬਣਾਉਣਾ, ਪਲਾਜ਼ੋ ਨਾਲ ਬਣ ਜੂਗਾ। ਲੌਂਗ ਸ਼ਰਟ ਰੱਖਣੀ ਆ ਜਾਂ ਸ਼ਾਰਟ ਸ਼ਰਟ ਦੇ ਨਾਲ ਸਲਵਾਰ ਨਾਲ ਬਣਾਉਣਾ ਜਾਂ ਪਲਾਜ਼ੋ ਨਾਲ ਬਣਾਉਣਾ, ਬਣ ਜਾਂਦਾ ਜੀ ਸਾਰਿਆਂ ਨਾਲ। ਤੇ ਬਾਕੀ ਹੁਣ ਅੱਜ ਵੀਡੀਓ ਇੰਨੀ ਬਣਾਉਂਦੇ ਆ ਤੇ ਫਿਰ ਕੱਲ੍ਹ ਨੂੰ ਫਿਰ ਨਵੀਂ ਵੀਡੀਓ ਬਣਾਉਂਗੀ।